ਸਰ, ਮੋਸਟ welcome ਤੁਹਾਡਾ ਟਾਂਡੇ ਆਉਣ ਚ, ਸਾਡੇ ਜ਼ਿਲ੍ਹੇ ਵੱਲੋਂ, ਪੱਤਰਕਾਰਾਂ ਵੱਲੋਂ ਤੇ ਸਾਡੀ police ਵੱਲੋਂ। ਠੀਕ ਹੈ ਸਰ। ਸਰ, ਜਿਹੜੀ ਹੁਣ ਤੁਸੀਂ ਇਹ ਮੁਹਿੰਮ ਚਲਾਈ ਆ ਪਿੰਡ ਪਿੰਡ ਦੇ ਵਿੱਚ, ਕਿੰਨੇ ਸਰਪੰਚਾਂ ਨੇ ਤੁਹਾਨੂੰ ਸਾਥ ਦਿੱਤਾ?
ਦੇਖੋ, ਅੱਜ ਅਸੀਂ hoshiarpur ਜ਼ਿਲ੍ਹੇ ਦੇ ਵਿੱਚ ਟਾਂਡਾ ਸਬ ਡਿਵੀਜ਼ਨ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਦੇ ਦੌਰਾਨ ਇਹ ਸੰਪਰਕ ਮੀਟਿੰਗ ਵਾਸਤੇ ਸਾਰੇ ਇੱਥੇ ਇਕੱਠੇ ਹੋਏ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਤਕਰੀਬਨ ਡੇਢ ਮਹੀਨੇ ਤੋਂ punjab ਸਰਕਾਰ ਵੱਲੋਂ ਔਰ punjab police ਵੱਲੋਂ ਇਹ ਇੱਕ ਮੁਹਿੰਮ ਦੇ ਰੂਪ ਦੇ ਵਿੱਚ ਇਹ ਚਲਾਇਆ ਜਾ ਰਿਹਾ ਹੈ ਵੀ ਅਸੀਂ ਇਹ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ ਔਰ ਇੱਕ ਯੁੱਧ ਸਤਰ ਤੇ ਇਹਦੇ ਵਿੱਚ ਕਾਰਵਾਈ ਹੋਣੀ ਹੈ। ਇਸ ਦੇ ਵਿੱਚ ਜਿਹੜੀ ਸਪਲਾਈ ਚੇਨ ਹੈ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਪੈਡਲਰਸ ਹੈ, ਉਹਨਾਂ ਨੂੰ ਫੜਨਾ, ਉਹਨਾਂ ਦੀ ਜਿੱਥੋਂ ਵੀ ਰਿਕਵਰੀ ਹੁੰਦੀ ਹੈ, ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰਨੀ, ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨੀ, ਲੋਕਾਂ ਦੇ ਨਾਲ ਸਹਿਯੋਗ, ਪੰਚਾਇਤਾਂ ਦਾ ਸਹਿ- ਸਹਿਯੋਗ ਲੈ ਕੇ ਇਸ ਮੁਹਿੰਮ ਨੂੰ ਅੱਗੇ ਵਧਾਉਣਾ ਤੇ ਜਿਹੜੇ ਵੀ ਨਸ਼ਾ ਦੀ ਜਿਹੜੇ ਆਲਰੇਡੀ ਐਡਿਕਟ ਹੈਗੇ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰ, ਮੈਡੀਕਲ ਸਹੂਲਤਾਂ ਵਗੈਰਾ ਉਹ ਪ੍ਰੋਵਾਈਡ ਕਰਨੀਆਂ। ਸੋ ਇਹ ਤਿੰਨ ਵੱਖਰੇ ਵੱਖਰੇ ਪੜਾਵਾਂ ਦੇ ਵਿੱਚ ਇਹ ਪੂਰੀ ਇੱਕ ਯੁੱਧ ਸਤਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ ਟਾਂਡਾ ਸਬ ਡਿਵੀਜ਼ਨ ਦੇ ਵਿੱਚ ਇਹ ਸੰਪਰਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਪੰਚ, ਸਰਪੰਚ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਇਹਦੇ ਵਿੱਚ ਬਹੁਤ ਹੀ ਚੰਗੀ ਕਾਰਵਾਈ ਕਰ ਰਹੇ ਤੇ ਹੁਣ ਤੱਕ ਇਹਨਾਂ ਨੇ ਪਿਛਲੇ ਡੇਢ ਮਹੀਨੇ ਦੇ ਵਿੱਚ ਤਕਰੀਬਨ ਡੇਢ ਸੌ ਤੋਂ ਜ਼ਿਆਦਾ ਕੇਸ ਰਜਿਸਟਰ ਕੀਤੇ ਨੇ। ਢਾਈ ਸੌ ਤੋਂ ਖਿਲਾਫ ਜਿਹੜੇ ਡਰੱਗ ਪੈਡਲਰ, ਸਪਲਾਇਰ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤਕਰੀਬਨ ਚਾਲੀ ਦੇ ਕਰੀਬ ਡਰੱਗ ਐਡਿਕਟਸ ਨੂੰ ਜੋ ਮੋਟੀਵੇਟ ਹੋਏ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਪੰਚਾਇਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਇਸ ਇਲਾਕੇ ਦੇ ਸਾਰੇ ਪੰਚਾਇਤਾਂ ਨੂੰ ਵੀ, ਕਿ ਤਕਰੀਬਨ ਪੰਜ ਸੌ ਦੇ ਕਰੀਬ ਪੰਚਾਇਤਾਂ ਆਪਣੇ ਸਾਰੇ hoshiarpur ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਮਤੇ ਪਾ ਕੇ ਇਸ ਯੁੱਧ ਯੁੱਧ ਦੇ ਵਿੱਚ ਪੂਰਾ ਪੂਰਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਔਰ ਉਹ ਸਾਰੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇ ਰਹੇ ਨੇ ਔਰ ਹੁਮ ਹੁਮਾ ਕੇ ਇਹਦੇ ਵਿੱਚ ਆਪਣੀ ਕੰਮ।
ਸਰ, ਬਠਿੰਡਾ ਦੇ ਵਿੱਚ ਕੱਲ police ਆਮ ਦੇ ਲੋਕ ਕੋਈ ਇਨਫੋਰਮੇਸ਼ਨ ਦੇਣਗੇ ਕਿ ਇੱਥੇ ਨਸ਼ਾ ਵਿਕਦਾ ਹੈ, ਕਿ police ਉਹਨਾਂ ਦੀ ਸੁਰੱਖਿਆ ਯਕੀਨੀ ਬਣਾਊਗੀ?
ਬਿਲਕੁਲ, ਦੇਖੋ, ਇਹ ਜਿਹੜਾ ਔਕੜਾਂ ਸਾਨੂੰ ਆਉਂਦੀਆਂ ਨੇ, ਅਸੀਂ ਇੱਕ ਤਾਂ ਸੇਫ ਹੈਲਪਲਾਈਨ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਈ ਵੀ ਬੰਦਾ ਆਪਣਾ ਨਾਮ ਵਗੈਰਾ ਗੁਪਤ ਰੱਖ ਕੇ ਇਨਫੋਰਮੇਸ਼ਨ ਦੇ ਸਕਦਾ ਔਰ ਜਿਹੜੇ ਲੋਕਲ ਅਫਸਰ ਵੀ ਨੇ, ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਵੀ ਅਗਰ ਕਿਸੇ ਨੇ ਵੀ ਆਪਣਾ ਨਾਮ ਵਗੈਰਾ, ਐਡਰੈਸ ਵਗੈਰਾ ਨਹੀਂ ਦੱਸਣਾ, ਸਿਰਫ ਇਨਫੋਰਮੇਸ਼ਨ ਦਿੰਦਾ ਹੈ ਤੇ ਉਹ ਆਪਣਾ ਇਸ ਵਿੱਚ ਸਹਿਯੋਗ ਕਰਦਾ ਹੈ, ਉਹਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਸ ਚੀਜ਼ ਦਾ ਸਾਡੇ ਸਟੇਟ ਲੈਵਲ ਦੇ ਸੀਨੀਅਰ ਅਫਸਰਾਂ ਵੱਲੋਂ ਮੋਨੀਟਰ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸਾਡੇ ਕੋਲ ਕੰਪਲੇਂਟਸ ਉਸ ਹੈਲਪਲਾਈਨ ਤੇ ਵੀ ਆਉਂਦੀਆਂ ਨੇ, ਡੇਲੀ ਬੇਸਿਸ ਤੇ ਉਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ, ਕਿੰਨਿਆਂ ਦੇ ਵਿੱਚ ਹੋ ਗਈ ਹੈ, ਕਿਹਦੇ ਵਿੱਚ ਕੀ ਆਇਆ ਹੈ, ਪੂਰਾ ਮੋਨੀਟਰ ਕੀਤਾ ਜਾ ਰਿਹਾ ਹੈ ਤਾਂ ਕਿ ਇਹਨੂੰ ਕੋਈ ਵੀ ਲੂਜ਼ ਐਂਡ ਨਾ ਰਹੇ ਤੇ ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ, ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਪੂਰੀ ਉਸ ਦੇ ਵਿੱਚ ਕਾਰਵਾਈ ਕਰੇਗਾ ਔਰ ਸਖਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਠੱਲ ਪਾਵਾਂਗੇ ਔਰ ਇਹ ਜਿਹੜਾ ਯੁੱਧ ਹੈ,
ਸਰ, ਇੱਕ ਸਵਾਲ ਹੋਰ, ਬਠਿੰਡਾ ਵਿੱਚ ਜਿਹੜੀ ਅਮਰਦੀਪ ਕੌਰ ਨਾਂ ਦੀ ਜਿਹੜੀ police ਅਧਿਕਾਰੀ ਜਿਹੜੀ ਫੜੀ ਗਈ ਨਸ਼ਾ ਵੇਚਦੀ, ਤੁਹਾਨੂੰ ਲੱਗਦਾ ਨਹੀਂ ਕਿ ਕਈ ਅਧਿਕਾਰੀ ਇਦਾਂ ਦੇ ਵੀ ਹੈਗੇ ਆ ਜਿਹੜੇ police ਦਾ ਅਕਸ ਖਰਾਬ ਕਰਾ ਰਹੇ?
ਦੇਖੋ, ਹਰ ਮਹਿਕਮੇ ਦੇ ਵਿੱਚ police ਵੀ ਸਮਾਜ ਦਾ ਹਿੱਸਾ ਹੁੰਦੀ ਹੈ, ਤੋਂ police ਨੂੰ ਜਿਹੜਾ ਰੋਲ ਮਿਲਿਆ, ਉਹ ਜੇ ਅਸੀਂ ਉਹ ਕ੍ਰਿਮੀਨਲਸ ਦੇ ਖਿਲਾਫ ਐਕਸ਼ਨ ਲੈਣਾ, ਲੇਕਿਨ ਹਰ ਥਾਂ ਕੁਝ ਬਲੈਕ ਸ਼ੀਪ ਹੁੰਦੇ ਨੇ, ਉਸ ਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇਦਾਂ ਦੇ ਹੈਗੇ ਨੇ, ਉਹ ਕ੍ਰਿਮੀਨਲ ਨਾਲ ਰਲ ਕੇ ਇਸ ਨੂੰ ਧੰਦਾ ਬਣਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਬਹੁਤ ਸਖਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ ਕੀਤਾ ਜਾਂਦਾ ਔਰ ਦੂਸਰਾ ਜੋ ਵੀ ਕਾਨੂੰਨ ਮੁਤਾਬਕ ਉਹਨਾਂ ਦੀ ਕਾਰਵਾਈ ਹੁੰਦੀ ਹੈ। ਔਰ ਈਵਨ ਮੁਲਾਜ਼ਮ ਹੁੰਦੇ ਹੋਏ ਜੇ ਉਹ ਇਹ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਵੀ ਪੂਰੀ ਸਖਤੀ ਕਰਦਾ, ਈਵਨ ਜੱਜਸ ਵੀ ਪੂਰੀ ਸਖਤੀ ਨਾਲ ਉਹ ਇਹ ਕਰਦੇ ਨੇ, ਕਿਉਂਕਿ ਜਾਣਕਾਰੀ ਹੁੰਦੇ ਹੋਏ ਜੇ ਉਹ ਇਹ ਗਲਤ ਕੰਮ ਕਰਨਗੇ ਤਾਂ ਉਸ ਦੀ ਸਜ਼ਾ ਉਹਨਾਂ ਨੂੰ ਭੁਗਤਣੀ।
ਸਰ, ਜ਼ਿਲ੍ਹੇ ਦੇ ਵਿੱਚ ਕਿੰਨੀ ਫੀਸਦੀ ਨਸ਼ਾ ਜਿਹੜਾ ਹੁਣ ਤੱਕ ਘਟ ਗਿਆ ਇਹਨਾਂ?
ਨਹੀਂ, ਇਹ ਤਾਂ ਤੁਹਾਨੂੰ ਜ਼ਿਆਦਾ ਜਿਹੜੇ ਗਰਾਊਂਡ ਲੈਵਲ ਤੇ ਹੈਗੇ ਆ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਕਿੰਨੇ ਫੀਸਦੀ, ਕਿਉਂਕਿ ਇਹ ਉਹ ਚੀਜ਼ ਹੈ ਜਿਹਨੂੰ ਤੁਸੀਂ ਕੁਆਂਟੀਫਾਈ ਨਹੀਂ ਕਰ ਸਕਦੇ। ਇਹ ਹਰ ਘਰ ਘਰ ਦਾ, ਇਹ ਮੈਂ ਅੱਜ ਵੀ ਇਹੀ ਗੱਲ ਕੀਤੀ ਵੀ ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਮਹਿਕਮੇ ਦੀ, ਕਿਸੇ ਡਾਕਟਰਾਂ ਦੀ, ਕਿਸੇ ਪ੍ਰਸ਼ਾਸਨ ਦੀ, police ਦੀ, ਇਹ ਸਾਡੀ ਪੰਜਾਬ ਦੇ ਘਰ ਘਰ ਦੀ ਲੜਾਈ ਹੈ। ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਹੈ। ਆਪਾਂ ਬਤੌਰ ਸਭ ਤੋਂ ਪਹਿਲਾਂ ਬਤੌਰ ਮਾਪੇ, ਫਿਰ ਅਸੀਂ ਪਿੰਡ ਦੇ ਵਸਨੀਕ ਹੋ ਕੇ, ਫਿਰ ਟੀਚਰ ਹੋ ਕੇ ਆਪਣੇ ਆਪਣੇ ਰੋਲ ਨੂੰ ਅਸੀਂ ਇਹਦੇ ਵਿੱਚ ਨਿਭਾਉਣਾ ਹੈ ਤਾਂ ਕਿ ਸਾਡੀ ਜਿਹੜੀ ਪਨੀਰੀ ਹੈ ਇਹ ਇਸ ਤੋਂ ਬਚੀ ਰਹੇ ਔਰ ਸਾਡਾ ਸਮਾਜ, ਸਾਡਾ ਪੰਜਾਬ ਇਸ ਤਰੱਕੀ ਕਰ ਸਕੇ।
ਸਰ, punjab ਦੇ ਦੋ ਬੜੇ ਇਨਕਲਾਬ ਤੋਂ ਤੁਸੀਂ ਮੁਹਿੰਮ ਛੇੜੀ ਆ, ਲੈਂਡ ਮਾਫੀਆ ਨੂੰ ਲੈ ਕੇ ਤੁਹਾਡੀ ਕੀ ਪਾਲਿਸੀ?
ਦੇਖੋ, ਜਿਹੜੀ ਜਿਹੜੀ ਚੀਜ਼ ਵੀ ਜੋ ਜਿੱਥੇ police ਦਾ ਇੱਕੋ ਹੀ ਮੋਟੋ ਹੁੰਦਾ ਹੈ, ਕਾਨੂੰਨ ਮੁਤਾਬਕ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਜਿਹੜੀ ਚੀਜ਼ ਲਿਆਈ ਜਾਂਦੀ ਹੈ, ਉਸ ਦੇ ਖਿਲਾਫ ਕਾਨੂੰਨ ਮੁਤਾਬਕ ਪੂਰੀ ਪੂਰੀ ਕਾਰਵਾਈ ਕੀਤੀ ਜਾਵੇ। ਜੋ ਜੋ ਜਿਸ ਦਾ ਜਿਸ ਤਰ੍ਹਾਂ ਹੁਣ ਡਰੱਗ ਮਾਫੀਆ ਹੈ, ਐਨਡੀਪੀਐਸ ਦੇ ਐਕਟ ਵਿੱਚ ਲਿਖਿਆ, ਇਹਨਾਂ ਦੀ ਪ੍ਰਾਪਰਟੀ ਰੈਵਨਿਊ ਡਿਪਾਰਟਮੈਂਟ ਦੇ ਨਾਲ ਰਲ ਕੇ ਅਗਰ ਕਈਆਂ ਨੇ ਕੁਝ ਪ੍ਰਾਪਰਟੀਜ਼ ਆਈਡੈਂਟੀਫਾਈ ਕਰਕੇ ਕੋਈ ਇਹਨਾਂ ਨੇ ਕ੍ਰਾਈਮ ਦੀ ਪ੍ਰੋਸੀਡਿੰਗਸ ਦੇ ਨਾਲ ਇਹ ਪ੍ਰਾਪਰਟੀ ਬਣਾਈਆਂ ਨੇ, ਉਹਨਾਂ ਨੂੰ ਫੋਰਫੀਟ ਕੀਤਾ ਜਾਂਦਾ ਹੈ, ਕਿਉਂਕਿ ਇਹ ਇੱਕ ਪੂਰੀ ਐਡਵਾਈਜ਼ਰੀ ਪੂਰੀ ਇੱਕ ਤੁਸੀਂ ਕਹੋ ਇੱਕ ਬੋਰਡ ਬਣਿਆ ਹੁੰਦਾ ਹੈ, ਉਹਦੇ ਕੋਲੋਂ ਇਸ ਚੀਜ਼ ਦੀ ਪ੍ਰਾਪਰਟੀ ਦੀ ਰਿਕਮੈਂਡ ਕਰਵਾ ਕੇ ਉਹ ਜਦੋਂ ਆਰਡਰ ਹੋ ਜਾਂਦੇ ਨੇ ਤਾਂ ਕਾਨੂੰਨ ਮੁਤਾਬਕ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਂਦਾ ਹੈ। ਔਰ ਈਵਨ ਅਗਰ ਕਿਸੇ ਨੇ ਜਿਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਜਦੋਂ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਕਿਸੇ ਜ਼ਮੀਨ ਦੇ ਉੱਤੇ, ਗਲਤ ਕੀਤਾ ਹੈ, ਤੇ ਉਹਨਾਂ ਨੂੰ ਜਦੋਂ ਵੀ ਕੋਈ police ਦੀ ਮਦਦ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਕਾਨੂੰਨ ਮੁਤਾਬਕ police ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਆਪਣੀ ਕਾਰਵਾਈ ਕਰਨ।
So last question, traffic police ਨੂੰ ਲੈ ਕੇ ਗੱਲ ਕਰਦੇ ਹਾਂ। ਇਸ ਵੇਲੇ ਜਿਹੜੀਆਂ ਨੈਸ਼ਨਲ ਹਾਈਵੇ ਤੇ ਬੱਸਾਂ ਚੱਲਦੀਆਂ, ਉਹਨਾਂ ਦੀ ਕੋਈ ਸਪੀਡ ਲਿਮਟ ਨਹੀਂ ਹੁੰਦੀ, ਜਦਕਿ ਹੋਰ ਅਸੀਂ ਜੇ ਕੋਈ ਲੋਕਲ ਗੱਡੀ ਲੈ ਕੇ ਜਾਂਦਾ, ਕੋਈ ਮੋਟਰਸਾਈਕਲ ਲੈ ਕੇ ਜਾਂਦਾ, police ਫਟਾਫਟ ਰੋਕ ਲੈਂਦੀ, ਪਰ ਉਹ ਬੱਸਾਂ ਦੇ ਡਰਾਈਵਰਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਮਰਜ਼ੀ ਵਾਲੀਆਂ ਬਾਅਦ ਚਲਾਉਣ।
ਦੇਖੋ, ਇਹਦੇ ਸਾਰਿਆਂ ਦੀ ਹੀ ਇਹ ਵੀ ਉਹ ਇਹ ਇਸ਼ੂ ਹੈ। ਮੈਂ ਮੈਂ ਹਰ ਵਾਰੀ ਨਾ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਆਪਣੇ ਦੇ ਵਿੱਚ ਸੈਲਫ ਡਿਸਪਲਿਨ ਨਹੀਂ ਹੈ ਨਾ, ਤਾਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਾਂ ਸੁਧਾਰ ਨਹੀਂ ਕਰ ਸਕਦੇ।
ਟ੍ਰੈਫਿਕ ਦੇ ਚੌਕ ਦੇ ਉੱਤੇ ਰੈੱਡ ਲਾਈਟ ਤੇ ਇੱਕ ਕਾਂਸਟੇਬਲ ਡਿਊਟੀ ਕਰ ਰਿਹਾ ਹੈ, ਉਹ ਆਪਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ? ਉਹ ਸਿਰਫ ਸਾਡੀ ਜਾਨ ਬਚਾਉਣ ਖਾਤਰ ਰੋਕਦਾ ਹੈ ਵੀ ਸਾਡਾ ਐਕਸੀਡੈਂਟ ਨਾ ਹੋਵੇ, ਉਹਨੂੰ ਕੁਝ ਨਹੀਂ ਹੋ ਰਿਹਾ। ਉਹ ਆਪਣੀ ਡਿਊਟੀ ਇਸ ਕਰਕੇ ਕਰ ਰਿਹਾ ਹੈ ਕਿਉਂਕਿ ਅਸੀਂ ਆਪ ਰੈੱਡ ਲਾਈਟ ਤੇ ਰੁਕਦੇ ਨਹੀਂ ਔਰ ਅਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਤੇ ਅੱਜ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਅਸੀਂ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ ਇਹ ਸੈਲਫ ਡਿਸਪਲਿਨ ਸਿਖਾਈਏ। ਜਿਹੜੇ ਕਾਨੂੰਨ ਬਣੇ ਨੇ, ਇਹ ਸਾਡੀ ਰਾਖੀ ਲਈ ਨੇ, ਦੂਜਿਆਂ ਵਾਸਤੇ ਸ਼ੋਅ ਸ਼ੋਅ ਪੀਸ ਨਹੀਂ ਹੈ, ਦੂਜਿਆਂ ਦਾ ਦਿਖਾਵਾ ਕਰਨ ਲਈ ਨਹੀਂ ਹੈ। ਤਾਂ ਸਾਨੂੰ ਸਾਰਿਆਂ ਨੂੰ ਹੀ ਇਹ ਆਪਣਾ ਜਿਹੜਾ ਹੈ ਇਹ ਡਿਸਪਲਿਨ ਰੱਖਣਾ ਚਾਹੀਦਾ ਹੈ। police ਦਾ ਰੋਲ ਡੈਟਰੈਂਸ ਦਾ ਹੈ। ਅਸੀਂ ਉਹਨੂੰ ਉਹਨੂੰ ਚਲਾਨ ਕਰਦੇ ਹਾਂ, ਉਹਨੂੰ ਫੜ ਕੇ ਪਰਚੇ ਵੀ ਹੁੰਦੇ ਹੈ, ਪਰ ਉਹ ਇਹ ਨਹੀਂ ਹੈ ਵੀ ਉਨੀ police ਨਹੀਂ ਹੁੰਦੀ ਵੀ ਜਿੰਨੇ ਆਪਣੀ ਸਾਰੀ ਪਬਲਿਕ ਹੈ। ਇਹਦੇ ਸਭ ਨਾਲੋਂ ਪਹਿਲਾਂ ਹੈ, ਸਾਨੂੰ ਆਪਣੇ ਆਪ ਆਪਣੇ ਆਪ ਤੇ ਡਿਸਪਲਿਨ ਰੱਖਣਾ ਚਾਹੀਦਾ ਹੈ ਔਰ ਸਾਰਿਆਂ ਨੂੰ ਇਹ ਵਿਸ਼ਾ।
Thanks.